ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਗੇ? ਤੇ ਬਾਬਾ ਜੀ ਦੇ ਆਏ ਤੇ ਟੱਲੇ ਦੇ ਉੱਤੇ ਖੇੜੀ, ਅੱਜ ਸਮਾਗਮ ਆ ਗਿਆ ਇਹਨਾਂ ਦਾ। ਤੇ ਚਲੋ ਤੁਹਾਨੂੰ ਵੀ ਦਿਖਾਉਂਦੇ ਆ, ਕਰਾਉਂਦੇ ਆ ਦਰਸ਼ਨ, ਬਾਬਾ ਜੀ ਨਾਲ ਵੀ ਮਿਲਾਉਂਦੇ ਆਗੇ। ਤੇ ਬਾਈ ਮੇਜਰ ਆਪਣਾ ਨਾਲ ਅੱਜ, ਬਾਬਾ ਜੀ ਵੀ ਆਪਣੇ ਨਾਲ ਨੇਗੇ। ਤੇ ਆਜੋ ਫਿਰ ਕਰ ਦਿਆਂਗੇ ਵੀਡੀਓ ਸ਼ੁਰੂ, ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਚਲੋ ਫਿਰ ਚੱਲੀਏ, ਆਓ ਫਿਰ ਚੱਲੀਏ। ਤੇ ਸਾਹਮਣੇ ਫਿਰ ਚੱਲੀਏ ਆਪਾਂ। ਸੰਗਤ ਬਹੁਤ ਜ਼ਿਆਦਾ ਹੈਗੀ ਕਿਉਂਕਿ ਅੱਜ ਸਮਾਗਮ ਬੜਾ ਤਕੜਾ ਹੈਗਾ। ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਜਿਹੜੇ ਹੋਰ ਵੀ ਸੰਗਤ ਹੈਗੀ ਉਹ ਦਰਸ਼ਨ ਕਰ ਲੇ। ਤੇ ਇੱਧਰ ਹੌਲ ਆ ਜੀ ਬਣਿਆ ਹੋਇਆ ਸਾਈਡ ਦੇ ਉੱਤੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਹੁਣ ਆਪਾਂ ਚੱਲਦੇ ਆਂਗੇ ਅੰਦਰ। ਤੇ ਇੱਥੇ ਵੀ ਇੱਧਰ ਸ਼ਾਇਦ ਲੰਗਰ ਹਾਲ ਆ ਜੀ ਬਣਿਆ ਹੋਇਆ। ਤੇ ਇੱਧਰ ਵੀ ਸੰਗਤ ਕਾਫੀ ਬੈਠੀ ਹੈਗੀ, ਤੁਸੀਂ ਦੇਖਦੇ ਰਹੋ। ਤੇ ਬਾਬਾ ਜੀ ਵੀ ਬੈਠੇ ਨੇਗੇ, ਬਾਬਾ ਜੀ ਵੀ ਹਾਜ਼ਰੀ ਲਾ ਰਹੇ ਨੇਗੇ, ਭਾਈ ਬੈਠੇ ਇੱਥੇ। ਤੇ ਬਾਕੀ ਹੁਣ ਅਸੀਂ ਪਹਿਲਾਂ ਮਿਲੇ ਸੀਗੇ ਤੇ ਇੱਧਰ ਵੀ ਜਗ੍ਹਾ ਬਣੀ ਹੋਈ, ਤੁਹਾਨੂੰ ਇੱਧਰ ਵੀ ਜ਼ਰੂਰ ਦਿਖਾਵਾਂਗੇ ਆਪਾਂ। ਤੇ ਇੱਧਰ ਪਹਿਲਾਂ ਆਪਾਂ ਦਰਸ਼ਨ ਕਰਾਂਗੇ ਜੀ ਬਾਬਾ ਜੀ ਦੇ ਸਥਾਨ ਦੇ। ਤੇ ਸਾਹਮਣੇ ਦੇਖੋ ਜੀ ਬਾਬਾ ਜੀ ਦੇ ਸਥਾਨ ਦੇ ਦਰਸ਼ਨ ਹੋ ਰਹੇ ਨੇ। ਤੇ ਇੱਧਰ ਵੀ ਆਪਾਂ ਧੂਣੇ ਦੇ ਦਰਸ਼ਨ ਕਰਾਂਗੇ ਜੀ। ਬਾਬਾ ਬੁੱਧ ਦਾਸ ਜੀ ਦੀ ਇੱਧਰ ਜਿਹੜੇ ਜਗ੍ਹਾ ਬਣੀ ਹੋਈ ਹੈ ਜੀ। ਤੇ ਇਹ ਹੈ ਜੀ ਟੱਲਾ ਖੇੜੀ, ਜੋ ਕਿ ਘੱਗੇ ਦੇ ਲਵੇ ਪਿੰਡ ਪੈਂਦਾ ਜੀ ਇਹ। ਤੇ ਟੱਲਾ ਖੇੜੀ ਦਾ ਗਾ। ਤੇ ਸੰਗਤ ਵੀ ਇੱਧਰ ਬਹੁਤ ਜਿਹੜੀ ਬਾਬਾ ਜੀ ਨਾਲ ਉਹ ਕਰ ਰਹੀ ਆ। ਤੇ ਇੱਧਰ ਵੀ ਸੰਗਤ ਕਾਫੀ ਖੜੀ ਹੈ ਜੀ ਆਪਣੀ। ਤੇ ਇੱਧਰ ਬਾਬਾ ਜੀ ਬੈਠੇ ਨੇ। ਬਾਬਾ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ? ਸਿਹਤਾਂ ਠੀਕ ਨੇਗੀਆਂ? ਵਧੀਆ ਸਮਾਗਮ ਚੱਲ ਰਿਹਾ ਅੱਜ ਨਾ? ਚਲੋ ਵਧੀਆ। ਇਹ ਨੇ ਜੀ ਸਾਡੇ ਪਿਆਰੇ ਬਾਬਾ ਜੀ। ਤੇ ਬਣੇ ਰਹੋ ਵੀਡੀਓ ਦੇ ਨਾਲ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਵੀ ਸੰਗਤ ਆ ਜਿਹੜੀ ਦਰਸ਼ਨ ਕਰ ਲੇ। ਤੇ ਬਾਕੀ ਇੱਧਰ ਮੇਜਰ ਜੀ ਵੀ ਹਾਜ਼ਰੀ ਲਵਾ ਰਹੇ ਨੇ, ਸਾਡੇ ਪੂਰੇ ਵਧੀਆ ਸੇਵਾਦਾਰ ਨੇ, ਮੇਰੇ ਭਾਈ ਵੀ ਨੇ ਤੇ ਬਹੁਤ ਟੌਪ ਦੇ ਨੇ। ਬਾਕੀ ਚਲੋ ਇੱਧਰ ਆਪਾਂ ਤੁਹਾਨੂੰ ਦਰਸ਼ਨ ਹੋਰ ਕਰਵਾਉਂਦੇ ਹੈਗੇ ਜਗ੍ਹਾ ਦੇ। ਇੱਧਰ ਵੀ ਬਹੁਤ ਸੋਹਣੀਆਂ ਸੋਹਣੀਆਂ ਜਿਹੜੀਆਂ ਜਗ੍ਹਾ ਬਣੀਆਂ ਹੋਈਆਂ ਨੇ ਬਾਬਾ ਜੀ ਦੀਆਂ। ਦੇਖੋ ਜੀ, ਕਰੋ ਦਰਸ਼ਨ। ਤੇ ਇੱਧਰ ਪੂਜਾ ਸਥਾਨ ਬਣਿਆ ਹੋਇਆ ਜੀ। ਚਲੋ ਫਿਰ ਹੁਣ ਆਪਾਂ ਦੇਖਦੇ ਆਂਗੇ, ਕਰਦੇ ਆਂਗੇ ਉੱਧਰ ਵੀ ਸ਼ੂਟ ਦੇਖਦੇ ਆ ਥੋੜਾ ਜਿਹਾ।
ਇੱਧਰ ਚੱਲ ਰਿਹਾ ਜੀ ਲੰਗਰ। ਲੰਗਰ ਹਾਲ ਬਹੁਤ ਵੱਡਾ ਬਣਾਇਆ ਹੋਇਆ ਹੈਗਾ ਤੇ ਇੱਧਰ ਮੁੰਡੇ ਸੇਵਾ ਕਰ ਰਹੇ ਨੇਗੇ। ਤੇ ਇੱਧਰਲੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਦੇਖੋ ਅਹ ਜਿਹੜੇ ਸੇਵਾਦਾਰ ਨੇਗੇ ਤੇ ਚੱਲ ਰਹੇ ਨੇਗੇ, ਅਹ ਜਿਹੜੀ ਭਾਂਡਿਆਂ ਦੀ ਸੇਵਾ ਚੱਲ ਰਹੀ ਹੈਗੀ।
ਉਹਨਾਂ ਦੀ ਯਾਦ ਵਿੱਚ ਜੁੜਿਆ।
ਤੇ ਇੱਧਰ ਬਾਈ ਨੇ ਜਿਹੜੇ ਬਰਤਨ ਦੇ ਰਹੇ ਨੇਗੇ, ਇੱਥੋਂ ਬਰਤਨ ਲੈ ਕੇ ਸਿੱਧਾ ਅਹ ਲੰਗਰ ਹਾਲ ਦੇ ਵਿੱਚ। ਬਾਬਾ ਜੀ ਨੇ ਜਿਹੜੇ ਅਹ ਢੋਲ ਵਜਾਉਂਦੇ ਨੇਗੇ ਤੇ ਬਹੁਤ ਵਧੀਆ ਢੋਲ ਵਜਾਉਂਦੇ ਨੇ ਬਾਬਾ ਜੀ।
ਹੋਰ ਨਾ ਕੋਈ ਬੋਲੋ, ਮੈਂ ਨਾ
ਤੇ ਵਜਾਓ ਫਿਰ। ਅੱਛਾ, ਤੇ ਬਾਬਾ ਜੀ ਅਜੇ ਦੂਜੇ ਰੋਟੀ ਵਜਾ ਰਹੇ ਨੇ।
ਪ੍ਰੇਮ ਕਰਦੀਆਂ ਨੇ ਬਾਬਾ।
ਇੱਧਰ ਬਣਿਆ ਹੋਇਆ ਜੀ ਟੱਲਾ ਬੁਰਜ, ਦੇਖੋ ਕੋਈ ਅਹ ਤੇ ਦੇਖੋ ਇਹ ਹੈ ਜੀ ਟੱਲਾ ਬੁਰਜ, ਬਹੁਤ ਹਾਈਟ ਆ ਦੀ।
ਪੁੱਤ ਵੀ ਹੁੰਦੀਆਂ ਨੇ ਧੀਆਂ, ਪੁੱਤ ਵੀ ਹੁੰਦੀਆਂ ਨੇ ਧੀਆਂ, ਪੁੱਤ ਵੀ। ਸਾਡੀ ਬੱਚੀ ਸਾਧ ਸੰਗਤ ਜੀ, ਉਹਦੀ ਯਾਦ ਉਹਦੇ ਜਨਮ ਦਿਨ ਤੇ ਲਿਖਿਆ ਸੀਗਾ ਤੇ ਪੂਰਾ।
ਤੇ ਇੱਧਰ ਹੈ ਜੀ ਮੋਟਰਸਾਈਕਲ ਗੱਡੀਆਂ ਦੀ ਪਾਰਕਿੰਗ।
ਪਿਛਲੇ ਕਾਫੀ ਸਮੇਂ ਤੋਂ
ਤੇ ਇੱਧਰ ਵੀ ਲੱਗਿਆ ਹੋਇਆ ਦੇਖੋ ਝੂਲਾ ਬੱਚਿਆਂ ਵਾਸਤੇ, ਬੱਚੇ ਪੂਰੇ ਖੁਸ਼ ਨੇਗੇ।
ਖੇੜੀ ਲੰਘਾਈਆਂ।